ਪੈਣਾ। ਹਜ਼ੂਰ ਦੀ ਬਾਣੀ ਵਿੱਚੋਂ ਆਓ, ਮਹਾਰਾਜ ਸੇਵਾ ਕਰੀਏ ਕਿਵੇਂ? ਹੁਣ ਸਤਿਗੁਰੂ ਦੇ ਘਰ ਤੇ ਸੇਵਾ ਕਰਨ ਦੇ ਕਈ ਢੰਗ ਨੇ। ਕਈ ਗੁਰੂ ਕੇ ਸਿੱਖ ਐਸੇ ਨੇ ਜਿਨ੍ਹਾਂ ਨੂੰ ਰੱਬ ਨੇ ਸੂਝ ਦਿੱਤੀ, ਉਹ ਕਲਮ ਦੇ ਨਾਲ ਪੈ ਸੇਵਾ ਕਰਦੇ ਨੇ। ਕੋਈ ਐਸਾ ਜਿਹਨੂੰ ਦਾਤੇ ਨੇ ਗਲੇ ਦੀ ਦਾਤ ਦਿੱਤੀ, ਉਹ ਸਾਈਂ ਦੇ ਮਿੱਠੇ ਗੀਤ ਗਾ ਕੇ ਲੋਕ ਗੁਰੂ ਕੀ ਸੇਵਾ ਪਿਆ ਕਰਦਾ ਹੈ। ਕੋਈ ਐਸਾ ਜਿਹਨੂੰ ਮਾਲਕ ਨੇ ਧਨ ਦਿੱਤਾ ਹੈ, ਉਹ ਧਨ ਦੇ ਨਾਲ ਪਿਆ ਸੇਵਾ ਕਰਦਾ ਹੈ। ਪਰ ਸ਼ਰਤ ਇੱਕ ਕਿ ਕੱਲਾ ਧਨ ਨਹੀਂ। ਜੇ ਕਹੀਏ ਵੀ ਰੁਪਈਏ ਦਿੱਤੇ ਤੇ ਗੁਰੂ ਨਾਨਕ ਖੁਸ਼ ਹੋ ਗਏ, ਤੇ ਜੇ ਰੁਪਈਆਂ ਦੀ ਸੇਵਾ ਨਾਲ ਕੇਵਲ ਖੁਸ਼ ਹੁੰਦਾ ਤੇ ਕਦੀ ਰਬਾਬ ਲਾਲੋ ਦੇ ਘਰ ਨਹੀਂ, ਮਲਕ ਭਾਗੋ ਦੇ ਘਰ ਵੱਜਦੀ ਹੁੰਦੀ। ਸਾਹਿਬ ਕਹਿਣ ਲੱਗੇ, ਅੰਦਰ ਮਨ ਸਿੱਖੀ ਨੂੰ ਵੀ ਕਮਾਂਦਾ ਹੋਵੇ, ਧਨ ਦੀ ਸੇਵਾ, ਕੋਈ ਮਨ ਦੀ ਸੇਵਾ ਤੇ ਕੋਈ ਆਪਣੇ ਤਨ ਦੀ ਸੇਵਾ ਕਰਦਾ ਪਿਆ। ਤੇ ਸਤਿਗੁਰੂ ਜਿਹੜੇ ਸੇਵਾ ਕਰਦੇ ਨੇ ਉਹਨਾਂ ਦਾ ਜੀਵਨ ਉਹ ਸੇਵਾ ਕਰਨ ਕਿਵੇਂ? ਆਓ ਗੁਰੂ ਗ੍ਰੰਥ ਸਾਹਿਬ ਦੇ ਅੰਮ੍ਰਿਤ ਬਚਨ ਆਪਾਂ ਪੜ੍ਹੀਏ। ਕਹਿੰਦੇ ਨੇ ਪਹਿਲੀ ਗੱਲ, ਜਿਹੜਾ ਸੇਵਾਦਾਰ ਹੈ, ਜਿਹੜਾ ਗੁਰੂ ਕੀ ਸੇਵਾ ਕਰਦਾ ਹੈ, ਉਹ ਆਪਣੇ ਅੰਦਰੋਂ ਹਉ ਨੂੰ ਮਾਰੇ। ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਬਚਨ ਅਸੀਂ ਰੋਜ਼ ਪੜ੍ਹਦੇ ਹਾਂ, ਚਾਕਰ ਲੱਗੇ ਚਾਕਰੀ, ਨਾਲੇ ਗਾਰਬਵਾਦ, ਗੱਲਾਂ ਕਰੇ ਘਨੇਰੀਆਂ, ਖਸਮ ਨਾ ਪਾਏ ਸਾਧ। ਜੇ ਸੇਵਾ ਕਰਨੀ ਹੈ ਆਪ ਗਵਾਏ, ਸੇਵਾ ਕਰੇ ਤਾਂ ਕਿਛ ਪਾਏ ਮਾਨ। ਕਹਿਣ ਲੱਗੇ ਜੇ ਆਪਣੀ ਹਉ ਨੂੰ ਮਿਟਾਏਗਾ ਤੇ ਸੇਵਾ ਕਰੇਗਾ ਤਾਂ ਮਾਨ ਮਿਲਣਾ ਹੀ। ਮਹਾਰਾਜ ਸੇਵਕ ਕਿਹੋ ਜਿਹਾ? ਕਹਿਣ ਲੱਗੇ ਨਾਨਕ ਸੇਵਕ ਸੋਈ ਆਖੀਐ, ਜੋ ਸਿਰ ਧਰੈ ਉਤਾਰ, ਸਤਿਗੁਰ ਕਾ ਭਾਣਾ ਮੰਨ ਲੈ, ਸ਼ਬਦ ਰਖੈ ਉਰ ਧਾਰ। ਸਤਿਗੁਰੂ ਉਸ ਸੇਵਕ ਦੇ ਜੀਵਨ ਵਿੱਚ ਹੋਰ ਕੀ ਕੁਝ? ਤੇ ਗੁਰੂ ਨਾਨਕ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਉਹ ਪੌੜੀ ਜਿਹੜੀ ਰੋਜ਼ ਆਪਾਂ ਸੁਣਦੇ ਹਾਂ, ਹਜ਼ੂਰ ਕਹਿੰਦੇ ਨੇ ਜਿੰਨੇ ਸੇਵਾ ਕਰਨੀ ਏ ਉਹਦੇ ਜੀਵਨ ਦੇ ਵਿੱਚ ਵੀ ਤਬਦੀਲੀ ਅਤ ਜ਼ਰੂਰੀ ਏ। ਮੈਂ ਇੱਕ ਦਿਨ ਇੱਥੇ ਆ ਕੇ ਵੀ ਅਰਜ਼ ਕੀਤੀ ਸੀ, ਜੇ ਕਹੀਏ ਆਪਾਂ ਭਾਂਡੇ ਮਾਂਜਣ ਨਾਲ ਕੇਵਲ ਮੰਜ਼ਿਲ ਹੈ, ਵੇਖੋ ਸੇਵਾ ਦੇ ਕਨਸੈਪਟ ਨੂੰ ਸਮਝੀਏ ਬਾਣੀ ਦੀ ਸੇਧ ਵਿੱਚ, ਭਾਂਡੇ ਤਾਂ ਰੈਸਟੋਰੈਂਟ ਵਿੱਚ ਵੀ ਲੋਕ ਬੜੇ ਮਾਂਜਦੇ ਪਏ ਨੇ। ਹਿੰਦੁਸਤਾਨ ਦੇ ਅੰਦਰ ਸੜਕਾਂ ਤੇ ਝਾੜੂ ਲਾਉਣ ਵਾਲੇ ਜਮਾਂਦਾਰ ਬੜੇ ਮਿਲਣਗੇ। ਕਹਿਣ ਲੱਗੇ ਸੇਵਾ ਦਾ ਮਤਲਬ ਤੇਰੇ ਜੀਵਨ ਵਿੱਚ ਤਬਦੀਲੀ ਆਵੇ। ਗੁਰੂ ਨਾਨਕ ਸਾਹਿਬ ਜਿਹੜਾ ਮੈਂ ਨੂੰ ਮਿਟਾ ਕੇ ਸੇਵਾ ਕਰਦਾ ਹੈ ਉਹਦੇ ਵਿੱਚ ਤਬਦੀਲੀ ਕੀ? ਹਜ਼ੂਰ ਨੇ ਕਿਹਾ, ਕਹਿਣ ਲੱਗੇ ਪਹਿਲੀ ਗੱਲ ਕਿ ਉਸ ਸੇਵਾਦਾਰ ਦੇ ਅੰਦਰ ਸੰਤੋਖ ਹੋਵੇ, ਤੇ ਭਾਈ ਗੁਰਦਾਸ ਇਸ ਨੂੰ ਸ਼ਬਦ ਵਰਤਦੇ ਨੇ, ਉਹਦੇ ਅੰਦਰ ਸਬਰ ਹੋਵੇ। ਗੱਲ ਇੱਕੋ ਹੀ, ਸੇਵਕ ਸੰਤੋਖੀ ਹੋਵੇ। ਤੇ ਮਹਾਰਾਜ ਸੰਤੋਖ ਕਿੱਥੋਂ ਮਿਲੇਗਾ? ਕਹਿਣ ਲੱਗੇ ਗੱਲਾਂ ਨਾਲ ਨਹੀਂ, ਸੰਤੋਖ ਸਿਮਰਨ ਵਿੱਚੋਂ ਮਿਲੇਗਾ। ਪਹਿਲੀ ਗੱਲ ਸੰਤੋਖ ਹੋਵੇ, ਦੂਜੀ ਗੱਲ ਉਹਦੇ ਅੰਦਰ ਸੱਚ ਦਾ ਨਿਵਾਸ ਹੋਵੇ, ਸਿਮਰਨ ਟਿਕਿਆ ਹੋਵੇ। ਕਹਿਣ ਲੱਗੇ ਤੀਜੀ ਗੱਲ, ਉਹ ਸੇਵਕ ਦੁਨੀਆ ਵਿੱਚ ਵਿਚਰਦਾ ਹੈ। ਹਜ਼ੂਰ ਦੇ ਬਚਨ ਨੇ ਸੇਵ ਕੀਤੀ ਸੰਤੋਖ ਈ, ਜਿਨੀ ਸੱਚੋ ਸੱਚ ਧਿਆਇਆ। ਫਿਰ ਕਹਿਣ ਲੱਗੇ ਉਹਨੀ ਮੰਦੇ ਪੈਰ ਨਾ ਰੱਖਿਓ। ਸੇਵਾਦਾਰ ਕਦੀ ਮੰਦੇ ਰਸਤੇ ਤੇ ਨਹੀਂ ਤੁਰਦਾ। ਕਹਿਣ ਲੱਗੇ ਉਹਨੀ ਮੰਦੇ ਪੈਰ ਨਾ ਰੱਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਉਹਨੀ ਦੁਨੀਆ ਤੋੜੇ ਬੰਧਨਾ, ਸੰਸਾਰ ਵਿੱਚ ਰਹਿੰਦਾ ਪਰ ਇਹਨਾਂ ਦੇ ਬੰਧਨਾਂ ਤੋਂ ਨਿਰਲੇਪ ਏ ਪੁੱਤਰਾਂ ਧੀਆਂ ਵਿੱਚ। ਪਰ ਜਿਹੜਾ ਸੇਵਾਦਾਰ ਬਣ ਗਿਆ, ਉਹ ਪੁੱਤਰਾਂ ਨੂੰ, ਸਿੱਖਾਂ ਨੂੰ, ਜਿਹਨੂੰ ਵੀ ਮਿਲਦਾ ਹੈ, ਕੇਵਲ ਇੱਕ ਦ੍ਰਿਸ਼ਟੀ ਦੇ ਨਾਲ ਉਹਦੇ ਅੰਦਰ ਮੋਹ ਦੀ ਕੋਈ ਤੰਦ ਨਹੀਂ। ਉਹਨੇ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ, ਸੇਵਕ ਦੀ ਖੁਰਾਕ ਵੀ ਥੋੜੀ ਏ, ਅੰਨ ਪਾਣੀ ਥੋੜਾ ਖਾਇਆ। ਫਿਰ ਉਹ ਕਹਿੰਦਾ ਤੂੰ ਬਖਸ਼ੀਸ਼ੀ ਅਗਲਾ। ਜਦੋਂ ਇੰਨੀ ਸੇਵਾ ਕੋਲ ਗੁਣ ਹੋਵੇ ਸੇਵਾਦਾਰ ਕੋਲ, ਤੇ ਸਾਈਂ ਬਖਸ਼ਿਸ਼ ਕਰਦਾ, ਨਿਤ ਦੇਵੈ ਚੜ੍ਹੈ ਸਵਾਇਆ। ਉਹਦੀ ਮੰਜ਼ਿਲ ਏ ਵੱਡੇ ਸਾਹਿਬ ਤੱਕ ਪਹੁੰਚਣਾ। ਕਹਿਣ ਲੱਗੇ ਵਡਿਆਈ ਵੱਡਾ ਪਾਇਆ, ਵੱਡੇ ਦੀ ਵਡਿਆਈ ਕਰਕੇ ਉਹਦੇ ਤੱਕ ਪਹੁੰਚ ਗਏ। ਹੁਣ ਕਦੀ ਦੇਖੋ ਖਾਂ ਗੁਰੂ ਨਾਨਕ ਸਾਹਿਬ ਦੇ ਘਰ ਦੇ ਸੇਵਾਦਾਰਾਂ ਦਾ ਜੀਵਨ। ਮੈਂ ਇੱਕ ਵਾਰੀ ਇੱਥੇ ਅਰਜ਼ ਵੀ ਕਰ ਗਿਆ ਸਾਂ, ਪਰ ਅੱਜ ਖਾਸ ਕਰਕੇ ਇਸ ਵਿਸ਼ੇ ਤੇ ਉਸ ਗੁਰਸਿੱਖ ਸੰਬੰਧੀ ਅਰਜ਼ ਕਰਨੀ ਚਾਹਨਾ। ਸੇਵਾ ਤਾਂ ਬੜਿਆਂ ਨੇ ਕੀਤੀ, ਪਰ ਭਾਈ ਜੀ ਨੇ, ਭਾਈ ਸਾਹਿਬ ਭਾਈ ਗੁਰਦਾਸ ਜੀ ਸਾਡੇ ਸਤਿਕਾਰਯੋਗ ਮਹਾਨ ਵਿਦਵਾਨ, ਉਹਨਾਂ ਨੇ ਸੇਵਕ ਦੇ ਲੱਛਣ ਹੋਰ ਵੀ ਦੱਸੇ। ਕਹਿਣ ਲੱਗੇ ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ। ਸੇਵਾਦਾਰ ਗੱਲਾਂ ਨਾਲ ਨਹੀਂ, ਉਹ ਆਪਣੇ ਆਪ ਨੂੰ ਮਾਰ ਦਿੰਦਾ ਹੈ। ਤੇ ਚੇਤੇ ਰੱਖੀਂ, ਮਰ ਕੇ ਹੀ ਮੁਰੀਦ ਬਣਿਆ ਜਾਂਦਾ ਹੈ, ਜਿਉਂਦੇ ਜੀ ਕਦੀ ਕੋਈ ਮੁਰੀਦ ਨਹੀਂ ਬਣਦਾ। ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ। ਤੇ ਸਤਿਗੁਰੂ ਮੁਰੀਦ ਕਿਵੇਂ ਬਣੀਏ? ਕਹਿਣ ਲੱਗੇ ਸਬਰ, ਸਿਦਕ, ਸ਼ਹੀਦ, ਭਰਮ ਭੁਖ ਹੋਵਣਾ। ਉਹਦੇ ਅੰਦਰ ਸਬਰ ਦਾ ਅਰਥ ਹੈ ਸੰਤੋਖ ਹੁੰਦਾ ਹੈ, ਉਹਦੇ ਅੰਦਰ ਸਿਦਕ ਹੈ। ਸੇਵਾਦਾਰ ਅੰਦਰ ਕਿੰਨਾ ਕੁ ਸਿਦਕ ਹੈ, ਜੇ ਅੱਧੀ ਰਾਤ ਨੂੰ ਆਵਾਜ਼ ਦਿੰਦੇ ਨੇ ਲਹਿਣਿਆ, ਆਵਾਜ਼ ਦਿੰਦੇ ਨੇ ਕਿ ਬਾਹਰ ਦੇਖ ਰਾਤ ਹੈ ਕਿ ਦਿਨ ਏ, ਨਾਲ ਪੁੱਛਦੇ ਨੇ ਕਿੰਨੀ ਕੁ ਰਾਤ ਗਈ, ਤੇ ਸਿਦਕ ਵਾਲਾ ਕਹਿੰਦਾ ਦਾਤਾ ਜਿੰਨੀ ਤੇਰੇ ਭਾਣੇ ਵਿੱਚ ਬਤੀਤਨੀ ਸੀ ਉਹ ਬੀਤ ਗਈ, ਤੇ ਅੱਗੇ ਜਿੰਨੀ ਕੁ ਰਹਿੰਦੀ ਏ ਕਿਰਪਾ ਕਰੀਂ ਤੇਰੀ ਰਜ਼ਾ ਵਿੱਚ ਬਤੀਤ ਹੋ ਜਾਏ। ਜੇ ਕਿਤੇ ਤੱਕੋ ਸਿਦਕ ਹੀ ਹੋ ਜਾ ਚਾਹੀਦਾ। ਸੇਵਾਦਾਰ ਕੱਲਾ ਕਹਿਣ ਨਾਲ ਨਹੀਂ, ਸਿਦਕ ਇੰਨਾ ਕੁ ਹੋਵੇ। ਸਤਿਗੁਰੂ ਅੰਮ੍ਰਿਤ ਬਚਨ ਕਰਦੇ ਨੇ, ਕਹਿੰਦੇ ਨੇ ਲਹਿਣਿਆ ਕਿਆ ਧਰਮਸ਼ਾਲਾ ਦੀ ਕੰਧ ਡਿੱਗ ਪਈ ਏ, ਇਹਨੂੰ ਬਣਾਉਣਾ, ਸਵੇਰੇ ਸੰਗਤ ਨੇ ਆਉਣਾ। ਇੰਨਾ ਸਿਦਕ ਵਾਲਾ ਸਵਾਲ ਹੀ ਨਹੀਂ ਕਿ ਸਵੇਰ ਦੀ ਇੰਤਜ਼ਾਰ ਕਰਾਂ। ਕਹਿੰਦਾ ਦਾਤਾ ਤੇਰਾ ਹੁਕਮ ਏ, ਅੱਧੀ ਰਾਤ ਨੂੰ ਕੰਧ ਪਿਆ ਬਣਾਉਂਦਾ। ਇਹ ਸਾਡੇ ਲਈ ਪੂਰਨੇ ਸਨ। ਸਾਹਿਬ ਨੇ ਕਿਹਾ ਮਰੀ ਹੋਈ ਚੂਹੀ ਏ, ਜਿਹੜੀਆਂ ਸਾਖੀਆਂ ਮੈਂ ਸਿਰਫ ਚੂਕ ਮਾਤਰ, ਤੇ ਜਿਹਦਾ ਕੰਮ ਸੀ ਕਿ ਇਹੋ ਜਿਹਾ ਕੂੜਾ ਪਿੰਡਾਂ ਵਿੱਚ ਆਮ ਤੌਰ ਤੇ ਨਖਿੱਧ ਲੋਕ ਜਿਨ੍ਹਾਂ ਨੂੰ ਕਹਿੰਦੇ ਸਨ, ਗੁਰਮਤ ਵਿੱਚ ਨਹੀਂ, ਉਹਨਾਂ ਵਿਚਾਰਿਆਂ ਨੂੰ ਥੋਪਿਆ ਜਾਂਦਾ ਸੀ। ਕਹਿਣ ਲੱਗੇ ਮਰੀ ਚੂਈ ਸਤ ਬਚਨ ਕਹਿ ਕੇ ਬਾਹਰ ਸੁੱਟਣ ਪਿਆ ਜਾਂਦਾ। ਸਾਹਿਬ ਕਹਿਣ ਲੱਗੇ ਭਾਈ ਗੁਰਦਾਸ ਕਹਿੰਦੇ ਨੇ ਕਿ ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਸਬਰ ਸਿਦਕ ਸ਼ਹੀਦ ਭਰਮ ਕੋ ਖੋਵਣਾ, ਪਰ ਗੋਲਾ ਮੁੱਲ ਖਰੀਦ ਕਾਰੇ ਜੋਵਣਾ। ਸੇਵਕ ਹੋਵੇ ਜਿਹੜਾ ਸਾਈਂ ਦੇ ਦਰ ਤੇ ਵਿਕਿਆ ਹੋਇਆ ਗੁਲਾਮ ਹੋਵੇ। ਇੱਥੇ ਵਿਕੇ ਦਾ ਮਤਲਬ ਇਹ ਨਹੀਂ ਕਿ ਗੁਰੂ ਉਹਨੂੰ ਤਨਖਾਹ ਪਿਆ ਦਿੰਦਾ। ਕਹਿਣ ਲੱਗੇ ਨਹੀਂ, ਵਿਕੇ ਹੋਏ ਦਾ ਮਤਲਬ ਇਹ ਜਿਹੜਾ ਕਹੇ ਸਤਿਗੁਰੂ ਤੇਰੇ ਬਚਨ ਕਮਾਨ ਨੂੰ ਜੇ ਤਨ ਮਨ ਧਨ ਸਭ ਕੁਝ ਦੇਣਾ ਪਿਆ, ਮੈਂ ਤੇਰੇ ਚਰਨਾਂ ਦਾ ਗੁਲਾਮ ਹਾਂ। ਸਾਹਿਬ ਕਹਿਣ ਲੱਗੇ ਪਿਆਰੇ ਕਿ ਸਰਬ ਸਬਰ ਸਿਦਕ ਸ਼ਹੀਦ ਭਰਮ ਕੋ ਖੋਵਣਾ, ਗੋਲਾ ਮੁੱਲ ਖਰੀਦ ਕਾਰੇ ਜੋਵਣਾ। ਤੇ ਕਿਵੇਂ ਜੋਵਣਾ? ਜਿਵੇਂ ਬਾਣੀ ਵਿੱਚ ਪਰਮਾਨ ਨੇ। ਦੇਖੋ ਸੇਵਕ ਦੀ ਪਰਿਭਾਸ਼ਾ, ਕਹਿਣ ਲੱਗੇ ਮੁੱਲ ਖਰੀਦੀ ਲਾਲਾ ਗੋਲਾ, ਗੋਲਾ ਮੁੱਲ ਖਰੀਦ ਕਾਰੇ ਜੋਵਣਾ, ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਥ ਬਿਕਾਨਾ, ਜਿਤ ਲਾਇਆ ਤਿਤ ਲਾਗਾ, ਤੇਰੇ ਲਾਲੇ ਕਿਆ ਚਤੁਰਾਈ, ਸਾਹਿਬ ਕਾ ਹੁਕਮ ਨਾ ਕਰਨਾ ਜਾਈ, ਮੈਂ ਲਾਲੀ ਪਿਓ ਲਾਲਾ ਮੇਰਾ ਹਉ ਲਾਲੇ ਕਾ ਜਾਇਆ, ਲਾਲੀ ਨਾਚੈ ਲਾਲਾ ਗਾਵੈ ਤੇਰੀ ਭਗਤ ਕਰੂੰ ਇਕਰਾਇਆ, ਪੀਏ ਤਾਂ ਪਾਣੀ ਆਣੀ ਮੀਰਾ ਖਾਏ ਤਾਂ ਪੀਸਣ ਜਾਊਂ, ਪੱਖਾ ਫੇਰੀ ਪੈਰ ਮਲੋਵਾਂ। ਹੁਣ ਸੇਵਕ ਕਹਿੰਦਾ ਜਪਤ ਰਹਾ ਤੇਰਾ ਨਾਉ, ਕਿਰਪਾ ਕਰੀ ਇੰਨੀ ਸੇਵਾ ਕਰਕੇ ਲੂਣ ਹਰਾਮੀ ਨਾਨਕ ਲਾਲਾ ਬਖਸ਼ੈ ਤੁਧ ਵਡਿਆਈ, ਮੈਂ ਤੇਰੇ ਦਰ ਦਾ ਨਮਕ ਖਾ ਕੇ ਤੇਰੇ ਦਰ ਦੀ ਸੇਵਾ ਨਹੀਂ ਕਰ ਸਕਿਆ, ਮੈਨੂੰ ਬਖਸ਼ ਦੇ। ਕਿਹੋ ਜਿਹਾ ਸਿਦਕ ਚਾਹੀਦਾ? ਕਹਿਣ ਲੱਗੇ ਸਬਰ ਸਿਦਕ ਸ਼ਹੀਦ ਭਰਮ ਕੋ ਖੋਵਣਾ, ਗੋਲਾ ਮੁੱਲ ਖਰੀਦ। ਜਿਵੇਂ ਬਾਬਾ ਕਬੀਰ ਜੀ ਦਾ ਬਚਨ ਆਪਾਂ ਪੜ੍ਹਨੇ ਆ, ਉਹ ਕਹਿੰਦੇ ਨੇ ਫੁਰਮਾਨ ਤੇਰਾ ਸਿਰੈ ਉੱਪਰ, ਕੌਣ ਹੈ ਗੁਲਾਮ, ਤੇਰਾ ਹੁਕਮ ਮੈਂ ਸਿਰ ਮੱਥੇ ਕਬੂਲ ਕਰਨਾ ਵਾ, ਫਿਰ ਨਾ ਕਰਤ ਵਿਚਾਰ, ਜੋ ਤੂੰ ਹੁਕਮ ਕਰਦਾ ਹੈ ਮੈਂ ਕਦੀ ਕਹਾਂਗਾ ਨਹੀਂ, ਆਪਣੇ ਦਿੱਤੇ ਹੋਏ ਹੁਕਮ ਤੇ ਤੂੰ ਵਿਚਾਰ ਕਰ ਲੈ। ਕਹਿਣ ਲੱਗੇ ਸਵਾਲ ਹੀ ਨਹੀਂ ਪੈਦਾ ਹੁੰਦਾ, ਗੁਲਾਮ ਕੀ ਤੇ ਹੁਕਮ ਉੱਤੇ ਪਰਤ ਕੇ ਕਹਿ ਨਜ਼ਰਸ਼ਾਨੀ ਕਰੋ। ਕਹਿਣ ਲੱਗੇ ਮੇਰੇ ਮਾਲਕ ਫੁਰਮਾਨ ਤੇਰਾ ਸਿਰਾ ਉੱਪਰ, ਫਿਰ ਨਾ ਕਰਤ ਵਿਚਾਰ, ਤੂੰ ਹੀ ਦਰਿਆ ਤੂੰ ਹੀ ਕਰਿਆ, ਤੁਝੈ ਤੈ ਨਿਸਤਾਰ, ਬੰਦੇ ਬੰਦਗੀ ਇਖਤਿਆਰ, ਸੇਵਾਦਾਰ ਕੀ ਕਹਿ ਸਾਹਿਬ ਰੋਸ ਧਰੋ ਕੇ ਪਿਆਰ, ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਈ ਹੈ ਨਾਰ, ਜਿਵੇਂ ਪਾਣੀ ਕੌਲ ਦਾ ਫੁੱਲ ਉਹਦਾ ਆਸਰਾ ਪਾਣੀ ਏ, ਕਬੀਰ ਦਾ ਆਸਰਾ ਤੇਰਾ ਸਿਮਰਨ ਤੇ ਤੇਰੀ ਸੇਵਾ ਏ। ਕਹਿਣ ਲੱਗੇ ਨਾਮ ਤੇਰਾ ਆਧਾਰ ਮੇਰਾ, ਜੋ ਫੂਲ ਜਈ ਹੈ ਨਾਰ, ਕਹਿ ਕਬੀਰ ਗੁਲਾਮ ਘਰ ਕਾ ਜੀ ਆਏ ਭਾਵੇਂ ਮਾਰ। ਕਹਿਣ ਲੱਗੇ ਗੋਲਾ ਮੁੱਲ ਖਰੀਦ ਕਾਰੇ ਜੋਵਣਾ, ਨਾ ਤਿਸ ਭੁੱਖ ਨਾ ਨੀਂਦ ਨਾ ਖਾਣਾ, ਸੋਵਣਾ, ਪੀਣ ਹੋਏ ਜਦੀਦ, ਪਾਣੀ ਢੋਵਣਾ, ਪੱਖੇ ਦੀ ਤਾਗੀਦ, ਪੱਗ ਮਲ ਧੋਵਣਾ, ਸੇਵਕ ਹੋਏ ਸੰਜੀਦ, ਨਾ ਹੱਸਣ ਰੋਵਣਾ। ਕਹਿਣ ਲੱਗੇ ਪਿਆਰੇ, ਦਰ ਦਸ ਦਰਵੇਸ਼ ਰਸ਼ੀਦ, ਪਿਰਮ ਰਸ ਪੋਵਣਾ। ਤੇ ਜਦੋਂ ਇਹੋ ਜਿਹਾ ਸੇਵਾਦਾਰ ਦੁਨੀਆ ਤੋਂ ਜਾਂਦਾ ਹੈ, ਚੰਦ ਮੁਬਾਰਕ ਈਦ ਪੁੱਗ ਖਲੋਵਣਾ। ਜਿਵੇਂ ਈਦ ਦਾ ਚੰਦ ਚੜ੍ਹੇ, ਵਧਾਈਆਂ ਦਿੱਤੀਆਂ ਜਾਂਦੀਆਂ ਨੇ। ਸਾਹਿਬ ਕਹਿੰਦੇ ਨੇ, ਗੁਰਮੁਖਾ ਤੂੰ ਇਸ ਭਾਵਨਾ ਨਾਲ ਸੇਵਾ ਕਰੀਂ। ਤੇ ਕਦੀ ਤੱਕਿਓ ਸਾਹਿਬ ਧੰਨ ਗੁਰੂ ਅਰਜਨ ਦੇਵ ਦੇ ਦਰ ਦੇ ਸੇਵਾਦਾਰ ਨੂੰ, ਜਿਹੜਾ ਵਾਕਈ ਗੁਰੂ ਦੇ ਦਰ ਦਾ ਲਾਲਾ ਗੋਲਾ ਬਣ ਗਿਆ। ਤੇ ਮੈਂ ਅਰਦਾਸ ਕਰਾਂ ਸਾਈਆਂ, ਕੇਵਲ ਕਹਿੰਦੇ ਪਏ ਹਾਂ, ਇਹੋ ਜਿਹਾ ਜੀਵਨ ਰਹਿਮਤ ਕਰਕੇ ਬਖਸ਼ ਦੇ। ਕਦੀ ਤੱਕਨੇ ਆ ਕਿ ਅੱਜ ਗੁਰੂ ਕਾ ਸਿੱਖ ਆਇਆ, ਜਗਿਆਸੂ ਬਣ ਕੇ ਆਇਆ ਆਮ ਬੰਦਾ, ਨਮਸਕਾਰ ਕਰਕੇ ਕਹਿੰਦਾ, ਦਾਤਾ ਕਿਰਪਾ ਕਰ, ਤੇਰੇ ਸਿੱਖਾਂ ਨੂੰ ਦੇਖਣਾ ਵਾ ਤੇ ਉਹਨਾਂ ਨੂੰ ਅਕਸਰ ਕਹਿਣਾ ਵਾ, ਸਿੱਖੋ ਅਸੀਂ ਆਪਣੇ ਅਸਲੀ ਆਪਣੇ ਗੁਰੂ ਦੇ ਵਾਰਸ ਤੁਸੀਂ ਹੋ। ਤੁਹਾਡਾ ਸਤਿਗੁਰੂ ਇੱਕ ਸਾਗਰ ਦੀ ਤਰ੍ਹਾਂ ਹੈ ਤੇ ਤੁਸੀਂ ਸਾਗਰ ਵਿੱਚ ਉੱਠੇ ਹੋਏ ਇੱਕ ਬੱਦਲ ਦੀ ਤਰ੍ਹਾਂ ਹੋ। ਜਿੱਥੇ ਜਾਂਦੇ ਹੋ ਤੇ ਗੁਰੂ ਦੀ ਦਾਤ ਦੀ ਵਰਸਾ ਬਰਖਾ ਕਰ ਦਿੰਦੇ ਹੋ। ਤੁਹਾਡਾ ਸਤਿਗੁਰੂ ਚੰਦਨ ਦੀ ਤਰ੍ਹਾਂ, ਸਿਰਫ ਇੱਕ ਉਦਾਹਰਨ ਦਾ ਪੱਖ ਏ, ਤੁਸੀਂ ਨੇੜੇ ਨਿਕਲਣ ਵਾਲੀ ਹਵਾ ਹੋ, ਜਿੱਥੇ ਜਾਂਦੇ ਹੋ ਇਹਦੀ ਜਾ ਕੇ ਮਹਿਕ ਖਿਲਾਰਦੇ ਹੋ। ਆਇਆ ਨਮਸਕਾਰ ਕਰਕੇ ਕਹਿੰਦਾ, ਸਤਿਗੁਰੂ ਆਪਣੀ ਸਿੱਖੀ ਦੀ ਦਾਤ ਦੇ ਦੇ। ਹਜ਼ੂਰ ਨੇ ਤੱਕਿਆ ਤੇ ਦੇਖ ਕੇ ਸ਼ਬਦ ਵਰਤਿਆ, ਕਹਿਣ ਲੱਗੇ, ਪੁਰਖਾ ਸਿੱਖੀ ਦੀ ਦਾਤ। ਕਹਿੰਦਾ ਆਪਣੀ ਸਿੱਖੀ ਆਪਣੀ ਸੇਵਾ ਦੀ ਦਾਤ ਦੇ। ਤੇ ਅੱਗੋਂ ਉੱਤਰ ਮਿਲਿਆ, ਪੁਰਖਾ ਜਿਹੜਾ ਭਾਂਡਾ ਪਹਿਲਾਂ ਹੀ ਭਰਿਆ ਹੋਵੇ, ਭਰੇ ਹੋਏ ਭਾਂਡੇ ਵਿੱਚ ਕੁਝ ਨਹੀਂ ਪੈਂਦਾ, ਜੇ ਕੁਝ ਪਵਾਉਣਾ ਚਾਹੁੰਦਾ ਤਾਂ ਪਹਿਲਾਂ ਭਾਂਡੇ ਨੂੰ ਖਾਲੀ ਕਰਕੇ ਆ। ਕਹਿੰਦਾ ਮਹਾਰਾਜ ਮੈਂ ਸਮਝਿਆ ਨਹੀਂ। ਸਾਹਿਬ ਕਹਿੰਦੇ ਨੇ ਬਾਣੀ ਵਿੱਚ ਬਚਨ ਆਉਂਦਾ, ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ। ਪਾਸ ਦਾ ਮਤਲਬ ਜੇ ਪਹਿਲਾ ਭਾਂਡਾ ਖਾਲੀ ਕੀਤਾ ਹੈ। ਕਹਿੰਦਾ ਦਾਤਾ ਸਮਝਿਆ ਨਹੀਂ। ਸਾਹਿਬ ਨੇ ਦੂਜੀ ਵਾਰ ਫਿਰ ਕਿਹਾ, ਕਹਿਣ ਲੱਗੇ ਪੁਰਖਾ ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ। ਕਹਿੰਦਾ ਦਾਤਾ ਮੈਂ ਸਮਝਿਆ ਨਹੀਂ। ਤੀਜੀ ਵਾਰ ਫਿਰ ਸਪਸ਼ਟ ਕੀਤਾ, ਕਬਰਾਂ ਨੂੰ ਪੂਜਣ ਵਾਲਾ ਜਿਹਦਾ ਅੰਦਰ ਹੀ ਮੁਰਦਾ ਕਬਰ ਬਣ ਜਾਏ, ਉਹ ਸਿੱਖੀ ਨੂੰ ਕਮਾਏਗਾ ਕਿਵੇਂ? ਇੱਕ ਪਾਸੇ ਕਬਰ ਪੂਜਣਾ ਤੇ ਦੂਜੇ ਪਾਸੇ ਕਹਿੰਦਾ ਮੈਨੂੰ ਸਿੱਖੀ ਦੀ ਦਾਤ ਮਿਲ ਜਾਏ, ਇਸ ਤਰ੍ਹਾਂ ਨਹੀਂ। ਅਰਜ਼ ਕਰ ਰਿਹਾ ਸੇਵਾਦਾਰ ਕੀ ਹੈ? ਕਬਰ ਪੂਜਣ ਨਾਲ ਨਹੀਂ। ਚੇਤੇ ਰੱਖ ਪਹਿਲਾਂ ਉਹਨੂੰ ਢਾਹ ਕਬਰ ਜੋ ਘਰ ਬਣਾ ਕੇ ਬੈਠਾ ਬਣਾਈ ਸੀ ਆਪਣੇ ਘਰ। ਤੇ ਭਾਈ ਸਾਹਿਬ ਭਾਈ ਤੀਰਥਾ, ਭਾਈ ਤੀਰਥਾ ਘਰ ਕਬਰ ਬਣਾ ਕੇ ਬੈਠਾ ਹੈ, ਹਰ ਸਾਲ ਸਰਵਰ ਦੇ ਰੋਟ ਚਾੜਨ ਹੁੰਦਾ ਹੈ। ਪਿੰਡ ਦਾ ਚੌਧਰੀ ਪਿੰਡ ਦਾ ਆਗੂ ਏ। ਗੁਰੂ ਨੇ ਕਿਹਾ, ਸਾਹਿਬ ਨੇ ਕਿਹਾ ਕਿ ਸਿੱਖੀ ਤੇ ਸਿੱਖੀ ਨਹੀਂ ਟਿਕਦੀ।
ਚਾਈਂ ਚਾਈਂ ਘਰ ਗਿਆ ਤੇ ਜਾ ਕੇ ਆਪਣੇ ਘਰ ਦੀਵਾ ਬਾਲ ਉਸ ਕਬਰ ਦੀਆਂ ਇੱਟਾਂ ਇੱਕ ਪਾਸੇ ਕੀਤੀਆਂ। ਪਰ ਜਦੋਂ ਤੁਰਨ ਲੱਗਾ ਸੀ, ਸਾਹਿਬ ਨੇ ਕਿਹਾ, ਇੱਕ ਗੱਲ ਚੇਤੇ ਰੱਖੀਂ, ਇੱਥੇ ਲਾਲਚ ਨਹੀਂ। ਗੁਰਮਤਿ ਦਾ ਜਿਹੜਾ ਸਿਧਾਂਤ ਨਗਦ ਸਿਧਾਂਤ ਏ, ਇੱਥੇ ਨਾ ਤਾਂ ਲਾਲਚ ਨਾ ਤਮੇ। ਇਹ ਨਹੀਂ ਕਿ ਇਸ਼ਤਿਹਾਰਬਾਜ਼ੀ ਕਰਕੇ ਤੈਨੂੰ ਆਹ ਮਿਲੇਗਾ, ਤੂੰ ਆ ਜਾ ਤੈਨੂੰ ਆਹ ਮਿਲੇਗਾ। ਹਾਂ, ਸੇਵਾ ਕਰੇ ਤਰੁੱਠ ਕੇ ਸਭ ਕੁਝ ਦੇਗਾ, ਪਰ ਪਹਿਲੀ ਗੱਲ ਹੀ ਜੇ ਇੱਥੇ ਆਉਣਾ ਹੀ ਤੇ ਆਪਣੀ ਮੌਤ ਆਪਣਾ ਸਿਰ ਤਲੀ ਤੇ ਰੱਖ ਕੇ ਆਵੀਂ। ਹਾਂ, ਉਸ ਮੌਤ ਵਿੱਚੋਂ ਤੈਨੂੰ ਉਹੋ ਜਿਹੀ ਜੀਵਨ ਮਿਲੇਗਾ ਜਿਹੜੀ ਪਰਤ ਕੇ ਕਦੀ ਮੌਤ ਨਹੀਂ ਹੋਣੀ। ਕਹਿਣ ਲੱਗੇ, ਤੂੰ ਸੇਵਾ ਕਮਾਣ ਲੱਗਾ, ਪਿੰਡ ਦੀ ਚੌਧਰ ਚਲੀ ਜਾਏਗੀ। ਕਹਿੰਦਾ, ਮਹਾਰਾਜ ਪ੍ਰਵਾਨ। ਦੇਖੋ ਸਿਦਕ ਉਹਦਾ ਗੋਲਾ ਮੁੱਲ ਖਰੀਦਿਆ ਹੋਇਆ। ਸਾਹਿਬ ਕਹਿਣ ਲੱਗੇ, ਚੇਤੇ ਰੱਖੀਂ, ਬਿਰਾਦਰੀ ਛੇਕ ਦੇਗੀ। ਕਹਿੰਦਾ, ਪ੍ਰਵਾਨ ਏ। ਸਾਹਿਬ ਨੇ ਤੀਜਾ ਕਿਹਾ, ਕਹਿਣ ਲੱਗੇ, ਜਿਸ ਦੌਲਤ ਧਨ ਭੋਏ ਜ਼ਮੀਨ ਡੰਗਰਾਂ ਤੇ ਮਾਣ ਕਰਨਾ ਬਿਨ ਸਕਦੇ ਨੇ। ਕਹਿੰਦਾ, ਪ੍ਰਵਾਨ ਏ। ਕਹਿਣ ਲੱਗੇ, ਹੋ ਸਕਦਾ ਕੱਲ੍ਹ ਨੂੰ ਅੱਜ ਚੌਧਰੀ ਏ, ਕੱਲ੍ਹ ਨੂੰ ਘਾਹ ਕੁਤਰੇ। ਕਹਿੰਦਾ, ਪ੍ਰਵਾਨ ਏ, ਪਰ ਇੱਕ ਕਿਰਪਾ ਕਰੀਂ, ਸਭ ਕੁਝ ਸਹਿ ਲਾਂਗਾ, ਕਦੀ ਇਹੋ ਜਿਹਾ ਦਿਨ ਨਾ ਆਵੇ ਜਿੱਦਣ ਮੈਂ ਗੁਰੂ ਅਰਜਨ ਦੇਵ ਤੇਰੇ ਘਰ ਤੋਂ ਟੁੱਟ ਜਾਵਾਂ।